ਉਹ ਮਹਾਂਪੁਰਸ਼ਾਂ ਦਾ ਜਨਮ ਦੋ ਜੂਨ ਉੱਨੀ ਸੌ ਸੰਤਾਲੀ ਨੂੰ ਬਾਬਾ ਜੋਗਿੰਦਰ ਸਿੰਘ ਦੇ ਗ੍ਰਹਿ ਮਾਤਾ ਨਿਹਾਲ ਕੌਰ ਦੀ ਕੁੱਖ ਤੋਂ ਹੋਇਆ ਸੀ ਔਰ ਆਪ ਪੰਜਵੀਂ ਜਮਾਤ ਤੱਕ ਪੜ੍ਹੇ ਨੇ। ਪਰ ਆਪ ਜੀ ਵੀ ਇਸੇ ਤਰ੍ਹਾਂ ਬੜੇ ਗਹਿਰ ਗੰਭੀਰ ਤੇ ਬੀਰ ਰਸੀ ਸੁਭਾਅ ਸੀਗਾ ਬਚਪਨ ਤੋਂ ਹੀ। ਔਰ ਇਹਨਾਂ ਦਾ ਤੇਜ ਪ੍ਰਤਾਪ ਇੰਨਾ ਸੀ, ਨਗਰ ਨਿਵਾਸੀ ਦੱਸਦੇ ਨੇ ਕਿ ਜਦੋਂ ਆਪ ਜੀ ਖੇਤਾਂ ਚੋਂ ਕਿਤੇ ਤੁਰੇ ਆਉਂਦੇ ਹੁੰਦੇ ਸੀ ਨਾ, ਤੇ ਨਗਰ ਨਿਵਾਸੀ ਗੱਲਾਂ ਕਰਦੇ ਚੁੱਪ ਕਰ ਜਾਂਦੇ ਸੀ ਵੀ ਜਰਨੈਲ ਸਿੰਘ ਆ ਗਿਆ, ਉਹਨੇ ਕਹਿਣਾ ਬਾਣੀ ਨਹੀਂ ਪੜ੍ਹਦੇ, ਗੱਲਾਂ ਕਰੀ ਜਾਂਦੇ ਹੋ। ਔਰ ਇਸ ਪ੍ਰਕਾਰ ਆਪ ਜੀ ਦੀ ਜਿਹੜੀ ਆਤਮਿਕ ਰੂਹਾਨੀਅਤ ਸਮਰੱਥਾ ਸੀ, ਉਹ ਵੀ ਪ੍ਰਗਟ ਹੁੰਦੀ ਜਾ ਰਹੀ ਸੀ ਨਗਰ ਨਿਵਾਸੀਆਂ ਦੇ ਵਿੱਚ, ਕਿਉਂਕਿ ਆਪ ਜੀ ਜਿੱਥੇ ਜਿਸ ਕਮਰੇ 'ਚ ਬੈਠ ਕੇ Simran ਕਰਦੇ ਸਨ, ਉੱਥੋਂ ਕਈ ਵਾਰੀ ਅਲੋਪ ਵੀ ਹੋਏ ਨੇ। ਇਹ ਉਹ ਪਰਿਵਾਰ ਜਾਣਦਾ, ਛੋਟੇ ਛੋਟੇ ਬੱਚਿਆਂ ਨੂੰ ਵੀ ਪਤਾ ਸੀ ਇਸ ਗੱਲ ਦਾ। ਸੋ ਇਸ ਤਰ੍ਹਾਂ ਆਪ ਜੀ ਦੇ ਭਰਾਤਾ ਨੇ ਇੱਕ ਵਾਰੀ, ਉਹ ਸ਼ਰਾਬ ਪੀਣ ਦਾ ਆਦੀ ਸੀ ਤੇ ਸ਼ਰਾਬ ਪੀਤੀ ਅੱਗੋਂ ਮਿਲ ਪਿਆ, ਤਾਂ ਕਹਿਣ ਲੱਗੇ ਸ਼ਰਾਬ ਨਾ ਪੀਆ ਕਰ ਭਾਈ ਸਾਹਿਬ, ਸ਼ਰਾਬ ਛੱਡ ਦੇ। ਕਹਿਣ ਲੱਗਾ ਸ਼ਰਾਬ ਮੈਂ ਪੀਣਾ, ਤੈਨੂੰ ਸੂਲ ਹੁੰਦਾ। ਤਾਂ ਮਹਾਂਪੁਰਸ਼ ਥੋੜ੍ਹਾ ਜਿਹਾ ਟੇਢੀ ਨਜ਼ਰ ਨਾਲ ਵੇਖ ਕੇ ਕਹਿਣ ਲੱਗੇ ਸੂਲ ਹੋਵੇ ਤੈਨੂੰ, ਮੈਨੂੰ ਕਿਉਂ ਹੋਵੇ, ਸ਼ਰਾਬ ਤੂੰ ਪੀਣਾ। ਫਿਰ ਘਰ ਆ ਕੇ ਮੰਜੇ ਤੇ ਡਿੱਗ ਪਿਆ, ਤਾਂ ਫਿਰ ਬੜਾ ਇਲਾਜ ਕਰਾਏ ਡਾਕਟਰਾਂ ਵੈਦਾਂ ਕੋਲੋਂ, ਗੱਲ ਨਾ ਬਣੀ। ਤੇ ਫਿਰ ਬਾਬੇ ਜੋਗਿੰਦਰ ਸਿੰਘ ਨੂੰ ਦੱਸਿਆ ਗਿਆ। ਉਹਨਾਂ ਨੇ ਫਿਰ ਕਿਹਾ ਬੇਟਾ ਜਰਨੈਲ ਸਿੰਘਾ, ਤੇਰੇ ਬਚਨ ਨਾਲ ਇੰਜ ਹੋਇਆ ਤੇ ਤੂੰ ਕੋਈ ਅਰਦਾਸ ਬੇਨਤੀ ਕਰ, ਇਹ ਬਹੁਤ ਤੜਫ ਰਿਹਾ, ਬੜੀ ਬੁਰੀ ਹਾਲਤ ਆ। ਫਿਰ ਮਹਾਂਪੁਰਸ਼ਾਂ ਨੇ ਆਪਣੇ ਭਰਾਤਾ ਨੂੰ ਕਿਹਾ ਕਿ ਇੱਥੇ ਉੱਠ ਕੇ ਖੜਾ ਹੋ, ਹਰਿਮੰਦਰ ਸਾਹਿਬ ਵੱਲ ਨੂੰ ਮੂੰਹ ਕਰਕੇ ਖਲੋ ਕੇ ਅਰਦਾਸ ਕਰਕੇ ਅੱਜ ਤੋਂ ਬਾਅਦ ਸ਼ਰਾਬ ਨਹੀਂ ਪੀਵਾਂਗਾ, ਫਿਰ ਸੂਲ ਵੀ ਕਦੇ ਨਹੀਂ ਹੋਵੇਗਾ, ਤੇ ਜੇ ਨਾ ਛੱਡੀ ਤੇ ਇਹ ਸੂਲ ਨਹੀਂ ਹਟਣਾ। ਫਿਰ ਉਹਨੇ ਉੱਠ ਕੇ ਖਲੋ ਕੇ ਅਰਦਾਸ ਕੀਤੀ ਤੇ ਉਹਦਾ ਸੂਲ ਹਟ ਗਿਆ। ਰਹੋ ਵਿਚਾਰ ਹੋਰ ਵੀ ਉਹਨਾਂ ਦੇ ਅਧਿਆਤਮਵਾਦ ਦੇ ਬਚਨ। ਇੱਕ ਵਾਰੀ ਆਪ ਜੀ ਭਿੰਡਰੀ ਗਏ, ਭਿੰਡਰ ਕਲਾਂ ਨਗਰ ਵਿੱਚ, ਤੇ ਉੱਥੇ ਦੋ ਪਰਿਵਾਰ ਰਹਿੰਦੇ ਸਨ। ਇੱਕ ਅੰਮ੍ਰਿਤਧਾਰੀ ਪਰਿਵਾਰ ਸੀ, ਦੂਸਰਾ ਸ਼ਰਾਬੀ ਕਬਾਬੀ ਸੀ। ਸ਼ਰਾਬੀ ਪਰਿਵਾਰ ਦੇ ਬਜ਼ੁਰਗ ਨਾਲ ਅੰਮ੍ਰਿਤਧਾਰੀ ਪਰਿਵਾਰ ਦਾ ਬਜ਼ੁਰਗ ਗੱਲ ਕਰਨ ਲੱਗਾ, ਭਈ ਤੁਸੀਂ ਕਦੇ ਖਿਆਲ ਕੀਤਾ ਸਾਡੀ ਜ਼ਮੀਨ ਤੁਹਾਡੇ ਨਾਲੋਂ ਘੱਟ ਆ, ਪਰ ਅਸੀਂ ਬੜੇ ਸੁਖੀ ਹਾਂ। ਤੁਹਾਡੀ ਜ਼ਮੀਨ ਬੜੀ, ਪਰ ਠੂਠੇ ਨਾਲ ਕਨਾਲੀ ਖੜਕਦੀ ਆ, ਗਰੀਬੀ ਹੈ, ਕਲਾ ਕਲੇਸ਼ ਤੁਹਾਡੇ ਘਰ 'ਚ ਰਹਿੰਦਾ, ਕਦੇ ਖਿਆਲ ਨਹੀਂ ਕੀਤਾ? ਕਹਿਣ ਲੱਗੇ ਵੀ ਹਾਂ ਇਹ ਗੱਲ ਤਾਂ ਹੈ, ਤੂੰ ਦੱਸ ਕੀ ਕਰੀਏ? ਕਹਿੰਦੇ ਇੱਥੇ ਮਹਾਂਪੁਰਸ਼ ਆ ਰਹੇ ਨੇ ਸੰਤ ਜਰਨੈਲ ਸਿੰਘ ਜੀ, ਤੇ ਕੋਈ ਸੇਵਾ ਕਰੋ ਲੰਗਰ ਵਿੱਚ। ਕਹਿੰਦੇ ਕੀ ਕਰੀਏ? ਉਹਨਾਂ ਕਿਹਾ ਕੋਈ ਖੰਡ ਦੀ ਬੋਰੀ, ਆਟੇ ਦੀ ਬੋਰੀ ਕੁਛ ਲੈ ਆਓ ਤੇ ਨਾਲੇ ਆਪਣੇ ਬੇਟੇ ਨੂੰ ਕਹੋ ਹੱਥੀਂ ਸੇਵਾ ਕਰੇ। ਉਹਦੇ ਬੇਟੇ ਦਾ ਨਾਂ ਸੀ ਤਰਸੇਮ ਸਿੰਘ, ਅੱਜ ਕੱਲ੍ਹ ਕੈਨੇਡਾ ਵਿੱਚ ਹੈ। ਇਹ ਮੈਨੂੰ ਉਹਨੇ ਆਪਣਾ ਹੱਡ ਬੀਤਿਆ ਬਚਨ ਸੁਣਾਇਆ। ਭਈ ਜਿਸ ਵੇਲੇ ਸੇਵਾ ਕੀਤੀ ਤੇ ਆਖਰੀ ਦਿਨ ਦੀਵਾਨ ਦੀ ਸਮਾਪਤੀ ਤੇ ਅੰਮ੍ਰਿਤ ਸੰਚਾਰ ਵੀ ਹੋਇਆ, ਪਰ ਉਸ ਬਜ਼ੁਰਗ ਨੇ ਮੈਨੂੰ ਖੜ੍ਹੇ ਕੀਤਾ ਸੰਤਾਂ ਅੱਗੇ, ਕਿਹਾ ਜੀ ਇਹਨਾਂ ਤੇ ਵੀ ਕਿਰਪਾ ਕਰੋ। ਤਾਂ ਸੰਤਾਂ ਨੇ ਸਿਰਫ ਇੰਨਾ ਬਚਨ ਕੀਤਾ, ਸਿੰਘ ਅੱਜ ਤੋਂ ਬਾਅਦ ਕੇਸ ਦਾੜਾ ਨਾ ਕਟਾਈ। ਮੇਰੇ ਵਾਸਤੇ ਸੌਖਾ ਕੰਮ ਸੀ, ਸ਼ਰਾਬ ਛੱਡਣੀ ਬੜਾ ਔਖਾ ਕੰਮ ਸੀ, ਪਰ ਕੇਸ ਦਾੜਾ ਰੱਖਣਾ ਸੌਖਾ ਸੀ, ਮੈਂ ਮੰਨ ਗਿਆ ਸੱਤ ਵਚਨ ਦੀ। ਅਗਲੇ ਸਾਲ ਫਿਰ ਆਏ, ਫਿਰ ਉਸ ਬਜ਼ੁਰਗ ਨੇ ਮੈਨੂੰ ਇਸੇ ਤਰ੍ਹਾਂ ਸੇਵਾ ਕਰਾਈ ਤੇ ਸੰਤਾਂ ਅੱਗੇ ਖੜਾ ਕੀਤਾ। ਫਿਰ ਸੰਤਾਂ ਨੇ ਕਿਹਾ ਸਿੰਘਾ ਹੁਣ ਅੰਮ੍ਰਿਤ ਪਾਨ ਕਰ, ਅੱਜ ਅੰਮ੍ਰਿਤ ਸੰਚਾਰ ਵੀ ਹੋਣਾ।
ਤੇ ਮੈਂ ਕਹਿਣ ਲੱਗਾ, ਨਾ ਬਾਬਾ ਜੀ, ਇਹ ਕੰਮ ਨਹੀਂ ਹੋ ਸਕਦਾ। ਕਹਿੰਦੇ ਕਿਉਂ? ਕਹਿੰਦੇ ਮੈਂ ਲੋਕਾਂ ਵਰਗਾ ਬਨੌਟੀ ਅੰਮ੍ਰਿਤ ਨਹੀਂ ਛਕਣਾ ਵੀ ਅੰਮ੍ਰਿਤ ਵੀ ਛਕ ਲਵਾਂ ਤੇ ਸ਼ਰਾਬ ਵੀ ਪੀ ਜਾਵਾਂ, ਸ਼ਰਾਬ ਮੈਂ ਛੱਡ ਨਹੀਂ ਸਕਦਾ। ਕਿਉਂਕਿ ਪਿਓ ਪੁੱਤ ਸਾਰੇ ਅਸੀਂ ਬੈਠੇ ਇਕੱਠੇ ਸ਼ਰਾਬ ਪੀਂਦੇ ਸੀ ਰੋਜ਼ ਹੀ ਸ਼ਾਮਾਂ ਨੂੰ। ਮੈਂ ਕਿਹਾ ਜੀ ਸ਼ਰਾਬ ਨਹੀਂ ਛੁੱਟ ਸਕਦੀ। ਮਹਾਂਪੁਰਸ਼ ਕਹਿਣ ਲੱਗੇ, ਤੂੰ ਸਿਰਫ ਸਾਡਾ ਇੰਨਾ ਬਚਨ ਮੰਨ ਕੇ ਅੰਮ੍ਰਿਤ ਪਾਨ ਕਰ, ਸ਼ਰਾਬ ਪੀਣ ਦੀ ਤੈਨੂੰ ਮਨਾਹੀ, ਰੱਜ ਕੇ ਪੀਵੀਂ ਜਿੰਨੀ ਮਰਜ਼ੀ ਤੇਰਾ ਮਨ ਕਰੇ ਤਾਂ, ਜੇ ਇੱਥੇ ਕੁਝ ਹੋਇਆ ਤੇ ਤੈਨੂੰ ਸ਼ਰਾਬ ਨਹੀਂ ਪੀਣ ਦਿਆਂਗੇ। ਐਦਾਂ ਡਾਇਰੈਕਟ ਕਿਹਾ ਸੰਤਾਂ ਨੇ। ਆਮ ਤੌਰ ਤੇ ਇਹੋ ਜਿਹਾ ਬਚਨ ਨਹੀਂ ਸੀ ਕਦੇ ਕਰਦੇ। ਕਹਿੰਦੇ ਜੇ ਇੱਥੇ ਕੁਝ ਹੋਇਆ ਤੂੰ ਸ਼ਰਾਬ ਵੱਲ ਨੂੰ ਵੇਖੇਂਗਾ ਵੀ ਨਹੀਂ, ਇਹ ਜ਼ਿੰਮੇਵਾਰੀ ਸਾਡੀ, ਤੂੰ ਸ਼ਰਾਬ ਪੀਣੀ ਤੇ ਪੀ ਲਵੇਂ। ਕਹਿੰਦੇ ਮੈਂ ਬਚਨ ਮੰਨਣਾ ਹੀ ਪੈਣਾ ਸੀ, ਫਿਰ ਮਜਬੂਰ ਹੋ ਗਿਆ ਵੀ ਵੇਖੀਏ ਭਲਾ। ਮੈਂ ਅੰਮ੍ਰਿਤ ਛਕ ਲਿਆ ਤੇ ਮੁੜ ਕੇ ਕਦੇ ਫੁਰਨਾ ਨਹੀਂ ਆਇਆ ਸ਼ਰਾਬ ਦਾ। ਸੋ ਗੁਰੂ ਕੇ ਪਿਆਰਿਓ, ਇਉਂ ਰੱਬ ਦੇ ਪਿਆਰਿਆਂ ਦੀ ਸੰਗਤ ਦਾ ਇਹ ਲਾਭ ਹੈ। ਨਰਕਾਂ ਚੋਂ ਕੱਢ ਕੇ ਸੱਚਖੰਡ ਵਿੱਚ ਪਹੁੰਚਾਉਣ ਵਾਲੇ ਨੇ ਗੁਰੂ ਕੇ ਪਿਆਰੇ। ਸੋ ਇਸ ਪ੍ਰਕਾਰ ਉਹ ਤਰਸੇਮ ਸਿੰਘ ਕਹਿਣ ਲੱਗਾ ਵੀ ਅੰਮ੍ਰਿਤ ਛਕ ਲਿਆ, ਕਦੇ ਫੁਰਨਾ ਨਹੀਂ ਆਇਆ, ਘਰ ਵਿੱਚ ਵੀ ਰੇਲਾਂ ਫੇਲਾਂ ਹੋ ਗਈਆਂ, ਬੜੀ ਜ਼ਮੀਨ ਅਸੀਂ ਖਰੀਦ ਲਈ, ਇੱਥੋਂ ਤੱਕ ਕਿ ਮੇਰਾ ਬੇਟਾ ਕੈਨੇਡਾ ਆਉਣ ਨੂੰ ਨਹੀਂ ਮੰਨਦਾ। ਮੈਂ ਜ਼ੋਰ ਲਾ ਹਟਿਆ, ਪਰ ਉਹ ਕਹਿੰਦਾ ਨਹੀਂ ਬਾਪੂ ਜੀ, ਇੱਥੇ ਇੰਨੇ ਸੁੱਖ ਮਿਲੇ ਹੋਏ ਨੇ, ਅਸੀਂ ਕੈਨੇਡਾ ਕੀ ਕਰਨਾ ਜਾ ਕੇ। ਸੋ ਇਸ ਪ੍ਰਕਾਰ ਪਹਿਲਾਂ ਕਦੇ ਬੜੀ ਗਰੀਬੀ ਸੀ। ਇਸ ਪ੍ਰਕਾਰ ਰੱਬ ਦੇ ਪਿਆਰਿਆਂ ਦੀ ਸੰਗਤ ਦੁਆਰਾ ਹਰ ਇੱਕ ਹੱਥ ਆਇਆ ਵਰਸਾਣੇ ਬਹੁ ਤੇਰੇ, ਤਿਸ ਲਗ ਮੁਕਤ ਭਏ ਘੰਡੇਰੇ। ਉੱਨੀ ਸੌ ਸਤੱਤਰ ਵਿੱਚ Sant_Kartar_Singh ਦੇ ਸਰੀਰ ਤਿਆਗਣ ਤੋਂ ਬਾਅਦ ਉਹ ਮੁਖੀ ਬਣੇ ਸੀ ਟਕਸਾਲ ਦੇ। ਅਠੱਤਰ ਵਿੱਚ ਨਿਰੰਕਾਰੀਆਂ ਦੇ ਹੱਥੋਂ ਜਦੋਂ ਸ਼ਹਾਦਤ ਹੋਈ ਤੇਰਾਂ ਸਿੰਘਾਂ ਦੀ, ਉਦੋਂ ਬਾਅਦ ਸੰਤ ਉਧਰ ਕੁਝ ਮਸ਼ਰੂਫ ਸਨ, ਮਹਿਤੇ ਆਏ ਤੇ ਦਰਸ਼ਨੀ ਡਿਉਢੀ ਵਿੱਚ ਜਿਹੜੇ ਚਸ਼ਮਦੀਦ ਗਵਾਹ ਸਿੰਘ, ਉਹਨਾਂ ਮੈਨੂੰ ਬਚਨ ਦੱਸਿਆ, ਅੱਜ ਵੀ ਹੈਗੇ ਨੇ। ਉਹ ਕਹਿੰਦੇ ਦਰਸ਼ਨੀ ਡਿਉਢੀ 'ਚ ਉਹਨਾਂ ਨੇ ਜਥੇ ਦੇ ਸਿੰਘ ਇਕੱਠੇ ਕੀਤੇ ਤੇ ਬਚਨ ਕਰਨ ਲੱਗ ਪਏ, ਸਿੰਘੋ, ਸਿੰਘਾਂ ਦੀ ਸ਼ਹਾਦਤ ਹੋਣ ਤੋਂ ਬਾਅਦ ਤੁਹਾਡੇ ਜੀਵਨ ਹੋਰ ਉੱਚੇ ਸੁੱਚੇ ਬਣਨੇ ਚਾਹੀਦੇ ਨੇ, ਪਰ ਤੁਹਾਡੇ ਵਿੱਚੋਂ ਮੇਰੀ ਗੈਰ ਹਾਜ਼ਰੀ ਵਿੱਚ ਕੁਝ ਸਿੰਘਾਂ ਨੇ Nitnem ਵਿੱਚ ਫਰਕ ਪਾਇਆ, ਆਪਣੇ ਆਪ ਹੀ ਉੱਠ ਕੇ ਆਪਣੀ ਗਲਤੀ ਮੰਨੋ। ਸਿੰਘ ਉੱਠੇ ਨਹੀਂ। ਫਿਰ ਦੁਬਾਰਾ ਫਿਰ ਤੀਜੀ ਵਾਰੀ ਕਿਹਾ, ਮੇਰੀ ਪ੍ਰੀਖਿਆ ਨਾ ਲਓ, ਨਹੀਂ ਤਾਂ ਮੈਂ ਆਪ ਨਾਮ ਲੈ ਕੇ ਦੱਸਾਂਗਾ। ਤਾਂ ਸਿੰਘ ਉੱਠੇ ਨਹੀਂ। ਫਿਰ ਇੱਕ ਸਿੰਘ ਨੂੰ ਕਿਹਾ, ਭਾਈ ਸਵਰਨ ਸਿੰਘ ਜੀ ਉੱਠੋ, ਤੁਸੀਂ ਫਲਾਣੇ ਦਿਨ ਜਾਪ ਸਾਹਿਬ ਦਾ ਪਾਠ ਨਹੀਂ ਸੀ ਕੀਤਾ। ਭਾਈ ਜਸਬੀਰ ਸਿੰਘ ਜੀ ਤੁਸੀਂ ਉੱਠੋ, ਤੁਸੀਂ ਦੋ ਬਾਣੀਆਂ ਪੜ੍ਹੀਆਂ ਸੀ, ਤਿੰਨ ਬਾਣੀਆਂ ਦਾ Nitnem ਨਹੀਂ ਕੀਤਾ। ਸਾਡੇ ਜਥੇ 'ਚ ਇਹ, ਇਹ ਇਦਾਂ ਦੀ ਢਿਲਾਈ ਸਾਨੂੰ ਮਨਜ਼ੂਰ ਨਹੀਂ ਹੈ। ਤਿੰਨ ਸਿੰਘਾਂ ਨੂੰ ਵਾਰੀ-ਵਾਰੀ ਦੱਸਿਆ ਸੀ ਤੇ ਫਿਰ ਕਿਹਾ ਸੀ ਕਿ ਜਿਨ੍ਹਾਂ ਨੇ ਮੈਨੂੰ ਦਸਤਾਰ ਦਿੱਤੀ ਹੈ ਉਹਨਾਂ ਨੇ ਮੇਰੇ ਅੰਦਰ ਵੀ ਕੁਝ ਪਾਇਆ ਹੈ, ਗੁਰੂ ਮਹਾਰਾਜ ਨੇ ਮੇਰੇ ਅੰਦਰ ਕੋਈ ਬਖਸ਼ਿਸ਼ ਕੀਤੀ ਹੈ। ਜਿੱਥੇ ਜਿੱਥੇ ਤੁਸੀਂ ਵਿਚਰਦੇ ਹੋ ਇਕੱਲੇ ਇਕੱਲੇ ਬਾਰੇ ਮੈਨੂੰ ਪਤਾ, ਜੇ ਨਹੀਂ ਯਕੀਨ ਤੇ ਮੇਰੇ ਅੱਗੋਂ ਦੀ ਲੰਘੋ, ਤੁਹਾਡੇ ਦਿਲਾਂ ਦੇ ਫੁਰਨੇ ਹੁਣੇ ਮਿੰਟ 'ਚ ਦੱਸੀ ਜਾਵਾਂਗਾ। ਤੇ ਜਾਂ ਫਿਰ ਆਗਿਆ 'ਚ ਰਹਿਣਾ ਪੈਣਾ, ਨਿਯਮ 'ਚ ਰਹਿਣਾ ਪੈਣਾ। ਸੋ ਇਉਂ ਮਹਾਂਪੁਰਸ਼ ਜਿਹੜੇ ਸੀ ਉਹਨਾਂ ਦਾ ਅਸਰ ਪ੍ਰਭਾਵ ਸਿੰਘਾਂ ਦੇ ਉੱਪਰ ਸੀ। ਨਾਨਕ ਨਿਵਾਸ ਵਿੱਚ ਸਿੰਘ ਪੋਥੀ ਪ੍ਰਕਾਸ਼ ਕਰਕੇ Nitnem ਕਰ ਰਹੇ ਸੀ, ਸੰਥਿਆ ਕਰ ਰਹੇ ਸੀ ਤੇ ਆਪਸ 'ਚ ਗੱਲਾਂ ਕਰਨ ਲੱਗ ਪਏ ਸੰਤਾਂ ਬਾਰੇ। ਸੰਤਾਂ ਨੇ ਦਰਵਾਜ਼ਾ ਖੋਲ੍ਹਿਆ ਤੇ ਆਏ, ਕਹਿਣ ਲੱਗੇ ਆਹ ਗੱਲਾਂ ਕਰਦੇ ਸੀ ਤੁਸੀਂ, ਪਰ ਆਉਣ ਵਾਲੇ ਸਮੇਂ 'ਚ ਨੇਤਰਾਂ 'ਚ ਘਸੁੰਨ ਦੇ ਦੇ ਕੇ ਰੋਇਆ ਕਰੋਗੇ ਤੇ ਲੱਭਦਾ ਨਹੀਂ ਕਿੱਥੇ ਚਲਾ ਗਿਆ।